ਲੈ, ਇਹਨਾਂ ਨੂੰ ਮੂੰਹ ਦਿਖੀ ਜਾਂਦਾ ਆਪਦਾ, ਇਹ ਐਂ ਭੰਨੀ ਜਾਂਦੀਆਂ ਨੇ ਆ ਕੇ ਸਾਰਾ ਦਿਨ ਇੱਥੇ ਬੈਠ ਕੇ। ਲੈ ਲੈ ਲੈ, ਹੁਣ ਇਹਨੇ ਬਸ ਇਹਦੀ ਭਿਆਂ ਕਰਾ ਦੇਣੀ ਹੈ ਸ਼ੀਸ਼ਾ ਭੰਨ ਭੰਨ ਕੇ। ਲੈ ਲੈ, ਫੇਰ ਆ ਉੱਡ ਉੱਡ ਕੇ ਵੱਜੀ ਜਾਂਦੀ ਹੈ। ਫਿਰ ਇਹ ਤੇ ਜਾ ਬਹਿੰਦੀਆਂ ਨੇ ਇੱਧਰ ਬੇਰੀ ਤੇ। ਇਹ 'ਚ ਇਹਨਾਂ ਨੂੰ ਮੂੰਹ ਦਿਸਣ ਲੱਗ ਜਾਂਦਾ ਆਪਦਾ ਐਂ।
ਹਾਂ, ਮੈਂ ਕਹਿੰਦਾ ਕਰਤਾ ਖੱਬਾ ਸੱਜਾ ਮਿੱਟੀ ਬਣੀ ਪਈ ਇਹਦੇ। ਕਹਿੰਦਾ ਮੈਂ ਗੱਡੀ ਧੋਣੀ ਆ, ਪਰ ਉਹ ਕੱਲ ਧੋਊਂਗਾ।
ਬਾਹਰ ਵੀ ਪਾਣੀ ਮਾਰਤਾ,
ਹਾਂ, ਮਾਰਤਾ ਬੂਟੇ ਨੂੰ ਮਾਰਤਾ।
ਬੂਟਿਆਂ ਨੂੰ ਵੀ ਪਾਤਾ,
ਹਾਂ ਲੈ। ਕੁੱਤਾ ਜਿਹਾ ਸੀ।
ਭਜਾਤਾ।
ਹਾਂ, ਇੱਥੇ ਆ ਖੜ ਜਾਣਾ।
ਲੈ, ਇਹ ਭੱਜੇ ਕਿਵੇਂ ਜਾਂਦਾ, ਉਹ ਖੜ ਗਿਆ ਜਾ ਕੇ।
ਹਾਂ
ਸਾਰਾ ਵਧੀਆ ਹੋ ਗਿਆ ਨਾ ਐਨ ਪੂਰਾ।
ਹਾਂ, ਐ ਮਿੱਟੀ ਜੰਮ ਜਾਂਦੀ ਅੰਦਰ।
ਹਮ।
ਨਹੀਂ, ਥੋੜੀ ਉੱਪਰ ਹੀ ਜਾਂਦੀ
ਬੂਟੇ ਜੇ ਉਹਨੇ ਇੱਥੇ ਉਹ ਕੀਤੀ ਹੋਵੇ ਨਾ, ਵਧੀਆ ਵਾ ਨਾ ਥੋੜੀ ਜਿਹੀ।
ਮਾੜੀ ਜੀ। ਆ ਥੋੜੀ ਜਿਹੀ ਉਹ ਕਰਦਾ ਵੀ ਨਹੀਂ, ਇੱਥੇ ਕੁੱਤੇ ਨੇ ਆ ਕੇ ਬਹਿਣਾ ਹਾਂ ਇਹਨਾਂ।
ਹੂੰ, ਆਏ ਤਾਂ ਬੱਚੋ ਕਾਂਟੀ ਸ਼ਾਂਟੀ ਜੀ ਕਰਨ ਵਾਲੀ ਆ ਸਿਮੇ, ਵਿੱਚੋਂ ਖਰਾਬ ਜਿਹੇ ਹੋਏ ਆ।
ਹਾਂ, ਇਹ ਵੱਢ ਦੇਣਾ ਅੰਦਰ ਆਪਾਂ, ਇਹਦੀ ਕਟਾਈ ਕਰ ਦੇਣੀ ਆਪਾਂ, ਠੀਕ ਹੈ।
ਗਿੱਲਾ ਨਹੀਂ ਤਾਂ ਮਿੱਟੀ ਉੱਡਣ ਲੱਗ ਜਾਂਦੀ ਹੈ ਜੇ ਗਿੱਲਾ ਨਾ ਕੀਤਾ ਹੋਵੇ।
ਮੈਂ ਤਾਂ ਕੰਧਾਂ ਤੇ ਵੀ ਮਾਰਦਾ, ਮੈਂ ਤਾਂ ਕੰਧਾਂ ਤੇ ਮਿੱਟੀ ਆਈ ਹੋਈ ਹੈ।
ਸੈੱਟ ਹੋ ਜਾਣਾ ਵਾ।
ਚੱਲ, ਉਹ ਭਰਿੰਡਾ ਵੀ ਆ ਗਿਆ, ਦੇਖ ਲੈ, ਭਰਿੰਡਾ ਨੇ ਵੀ ਐਂਟਰੀ ਮਾਰਤੀ ਲੈ।
ਹੁਣ ਗਰਮੀ ਨਹੀਂ ਹੋ ਗਈ
ਹਾਂ,
ਘੰਟਾ ਦਾ ਹੋਣੀ ਹੈ।
ਚੱਲ ਖਿੱਚੀਏ ਮਾੜਾ ਅੰਦਰੋਂ ਪੈ ਪੈ ਮਾੜਾ।
ਐਕਟਿਵਾ ਮੇਰੀ ਯੂਜ਼ ਇਹ ਕਰ ਲੈਂਦੇ ਆ
ਕੀ
ਐਕਟਿਵਾ ਨੂੰ, ਮੈਂ ਨਹੀਂ ਅੱਜ ਲੈ ਜਾਣ ਦੇਣੀ।
ਐਕਟਿਵਾ?
ਹੂੰ, ਵਿਚਾਰੀ ਦਾ ਨਾਸ ਮਾਰਿਆ ਪਿਆ, ਖਰਾਬ ਕੀਤੀ ਪਈ ਹੈ ਗੰਦੀ।
ਐਕਟਿਵਾ ਤਾਂ ਲੈ ਕੇ ਜਾਣੀ ਆ, ਹੱਥ ਆ ਗਈ। ਐਕਟਿਵਾ ਦਾ ਐਕਟਿਵਾ ਧੋ ਗਿਆ ਪਿਆ ਮੈਂ, ਤੂੰ ਨਹੀਂ ਮਾਰ ਮਾਰਿਆ ਫਿਰ।
ਹੋਰ ਸਫਾਈ ਹੋ ਗਈ। ਗੇਟ ਵੀ ਧੋਤੇ ਅੱਜ ਇਹਨਾਂ ਨੇ, ਚਮਕਾਤੇ ਗੇਟ ਵੀ।
ਐ ਮਿੱਟੀ ਜਿਹੀ ਹੁਣ ਚੁੰਗੀ ਜਾਊ ਅੰਦਰ।
ਪਿੱਛੇ ਬੀਟ ਰੂਟ ਵਾਲੇ ਆ। ਲੋ ਜੀ, ਅੱਜ ਅਸੀਂ ਰੈਡੀ ਕਰਤੇ ਪਿੰਕ ਚੀਲੇ। ਪਿੰਕ ਚੀਲਾ ਪਾਰਟੀ ਚੱਲ ਰਹੀ ਹੈ ਸਾਡੀ।
ਬਹੁਤ ਟੇਸਟੀ ਬਣਾਇਆ, ਬਹੁਤ ਜ਼ਿਆਦਾ ਟੇਸਟੀ ਆ।
ਬਾਕੀ ਹੈ ਨਾ।
ਸੋਹਣਾ ਕੱਲ ਪਾਉਂਦਾ ਆਹ ਸਾਲੇ ਕਿਹੜੇ ਮਹੀਨੇ ਜਾ ਕੇ ਠੰਡ ਲੱਗਣ ਲੱਗ ਗਈ ਦੱਸ?
ਸਵੇਰੇ ਸ਼ਾਮ ਤਾਂ ਹੁੰਦੀ ਹੋਈ ਆ। ਆ ਹੁਣ ਜਦੋਂ ਬਾਹਰ ਫਿਰਦੇ ਹੁੰਦੇ ਉਦੋਂ ਧੁੱਪ ਲੱਗਣ ਲੱਗ ਜਾਂਦੀ ਆ।
ਲਾ ਇੰਨੀ ਗਰਮੀ ਆ ਦੱਸ, ਮੈਂ ਤਾਂ ਅੱਧੀਆਂ ਬਾਅਦ ਟੀ ਸ਼ਰਟ ਪਾਈ ਬੈਠਾ, ਮੈਂ ਤਾਂ ਫਿਰ ਵੀ ਗਰਮੀ ਲੱਗੀ ਜਾਂਦੀ ਆ।
ਹੈਗੀ ਆ ਠੰਡ।
ਇਹਨੂੰ ਪਤਾ ਨਹੀਂ ਕੁੜੀ ਨੂੰ ਕਿਹੜੇ ਹਿਸਾਬ ਨਾਲ ਠੰਡ ਲੱਗੀ ਜਾਂਦੀ ਆ।
ਬਾਹਰ ਜਾ ਐਕਟਿਵਾ ਵਗੈਰਾ ਤੇ ਜਾਂਦੇ ਤਾਂ ਠੰਡ ਲੱਗਦੀ ਹੋਣੀ ਆ।
ਨਾ, ਲੱਗਦੀ ਤਾਂ ਹੈਗੀ ਆ ਤੰਦਰ,
ਹੂੰ।
ਪਰ ਹਾਂ ਸਕੂਟਰ ਮੋਟਰਸਾਈਕਲ ਦੇ ਨਾਲ ਠੰਡ ਲੱਗਦੀ ਆ ਹਲੇ
ਹਨਾ।
ਇਹ। ਹਾਂ, ਇਹਨੂੰ ਕੀ ਹੋ ਗਿਆ? ਤਿੰਨ ਸੱਤ ਨੂੰ ਹੁਣ ਤਾਂ ਆਇਆ ਮੱਖੀ ਮੱਛਰ।
ਹੁਣ ਮੇਲੇ ਦੇ ਤਿਉਹਾਰ ਸ਼ੁਰੂ ਹੋ ਜਾਣੇ ਆ ਗਰਮੀ ਦੇ ਵਿੱਚ। ਅਗਲਾ ਕਹਿੰਦਾ ਵੀ ਜਦੋਂ ਦੀਵਾਲੀ ਹੁੰਦੀ ਆ ਵੀ ਦੀਵਾਲੀ ਤੱਕ ਸਾਰੇ ਤਿਉਹਾਰ ਹੁੰਦੇ ਆ ਹਨਾ, ਉਦੋਂ ਬਾਅਦ ਚੋਂ ਖਤਮ ਹੋ ਜਾਂਦੇ ਆ।
ਹੂੰ ਹਾਂ
ਉਦੋਂ ਮਾਰਚ ਚੱਲਦਾ, ਉਦੋਂ ਮਾਤਾ ਦਾ ਮੱਥਾ ਟੇਕਣ ਤੋਂ ਬਾਅਦ ਹਨਾ ਸਾਰੇ ਸਾਰੇ ਮੇਲੇ ਮੂਲੇ ਵਗੈਰਾ ਸਟਾਰਟ ਹੋ ਜਾਂਦੇ ਆ ਸਾਰੇ ਕਿਤੇ।
ਹਾਂ
ਅਨੰਦਪੁਰ ਸਾਹਿਬ ਦਾ ਆ ਜਾਣਾ ਵਾ ਹੋਲਾ ਮਹੱਲਾ,
ਹਾਂ ਹੂੰ
ਉਦੋਂ ਚ ਹੋਲੀ ਆ ਜਾਣੀ ਆ।
ਬਾਹਲਾ ਚਾਅ ਆ ਤੈਨੂੰ ਮੇਲਿਆਂ ਦਾ ਹਨਾ?
ਹੁੰਦਾ ਹੀ ਆ ਮੇਲਿਆਂ ਦਾ ਵੀ ਚਾਅ ਹੁੰਦਾ, ਜਾਣਾ ਹੁੰਦਾ ਵਾ।
ਦਗੜ ਦਗੜ ਕਰ ਲੈ ਲੈ ਦੱਸ ਗਰਮੀ ਪਈ ਲੈ।
ਸਾਡੇ ਵਰਗਿਆਂ ਨੂੰ ਤਾਂ ਹੁੰਦਾ ਹੀ ਆ। ਅਗਲਾ ਕਹਿੰਦਾ ਕੋਈ ਨਾਲੇ ਆਉਂਦੇ ਆਵਾਂਗੇ, ਨਾਲੇ ਕੋਈ ਚੀਜ਼ ਖਰੀਦ ਲਿਆਵਾਂਗੇ।
ਪੈਸੇ ਵੀ ਨਾਲ ਲੈ ਕੇ ਜਾਇਓ ਆਪਦੇ ਚੰਗਾ ਚੀਜ਼ਾਂ ਖਰੀਦਣ ਨੂੰ।
ਕਹਿੰਦੇ ਇਹਨਾਂ ਦੇ ਘਰ ਸਾਹਮਣੇ ਇਹਨਾਂ ਦਾ ਕੰਮ ਕਰਦੇ ਆ, ਉਹ ਆਪੇ ਦੇਣਗੇ। ਅਸੀਂ ਵੀ ਜਾ ਕੇ
ਆਹ ਹੁਣ ਕਿਹੜੀ ਗੱਲ ਹੋ ਗਈ ਦੱਸ ਯਾਰ। ਖਰੀਦ
ਟੇਕਣ ਆਉਂਦੇ ਆ। ਮੰਗਲ ਪਹਿਲਾ ਮੰਗਲ ਸਟਾਰਟ ਹੋ ਜਾਂਦਾ ਹੁੰਦਾ ਉਦੋਂ ਉਦੋਂ ਕੁ।
ਹਾਂ
ਪਹਿਲਾਂ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਆਉਂਦਾ। ਆਪਾਂ ਕਦੇ ਗਏ ਨਹੀਂ, ਮੈਂ ਤਾਂ ਕਦੇ ਹੋਲਾ ਮਹੱਲਾ ਦੇਖਿਆ ਨਹੀਂ। ਖਨੀ ਮੈਂ ਹੋਲਾ ਮਹੱਲਾ ਦੇਖਿਆ ਸੀਗਾ ਕੀ ਦੇਖਿਆ? ਹੋਲਾ ਮਹੱਲਾ ਮੈਂ ਦੇਖਿਆ, ਤੁਸੀਂ ਦੇਖਿਆ ਹੋਇਆ ਵਾ?
ਹੋਲਾ ਮਹੱਲਾ ਦੇਖਿਆ ਏ
ਪਰ ਮੈਂ ਇੱਥੇ ਨਹੀਂ ਦੇਖਿਆ, ਮੈਂ ਉੱਥੋਂ ਪਿੰਡੇ ਗਈ,
ਜੋ ਸੁੱਖੇ ਹੱਥ ਮਜਾਏ ਸੀ।
ਮੈਂ ਉੱਥੋਂ ਗਈ ਹੋਈ ਆ। ਹੋਲਾ ਮਹੱਲਾ ਦੇਖਿਆ ਹੋਇਆ।
ਹਾਂ ਹੂੰ ਨਹੀਂ।
ਤੁਸੀਂ ਦੇਖਿਆ ਹੋਇਆ ਹੋਲਾ ਮਹੱਲਾ? ਬਹੁਤ ਵਧੀਆ ਹੁੰਦਾ ਵਾ, ਬਹੁਤ ਉਹ ਆਉਂਦੇ ਆ ਤੇ ਉਹ ਵੀ ਕੱਢਦੇ ਆ
ਹੂੰ, ਕੀ ਕਰਦੇ ਆ?
ਹੋਲਾ ਮਹੱਲਾ।
ਉਹ ਤਾਂ ਕੋਈ ਕੱਢਦੇ ਹੁੰਦੇ ਆ ਨਾ, ਨਗਰ ਕੀਰਤਨ ਕਹੇ।
ਨਗਰ ਕੀਰਤਨ ਹੁੰਦਾ ਵਾ, ਮਹੱਲਾ ਕੱਢਦੇ ਹੁੰਦੇ ਆ।
ਹਾਂ ਆਹੋ ਮਹੱਲਾ ਕੱਢਦੇ ਨਾ। ਸਾਗਰ ਦੀ ਬਾਡੀ ਲੈਂਦੀ ਐ ਨਿਗਾਹ ਚਲਾ, ਸਾਗਰ ਦੀ ਬਾਡੀ ਲੈਂਦੀ ਐ ਨਿਗਾਹ ਚਲਾ। ਆ ਆ ਗਿਆ ਬਾਬਾ ਗੁਰੂ ਘਰ ਆ ਗਿਆ ਬਾਬਾ। ਆ ਗੁਰੂ ਘਰ ਦੇ ਅੰਦਰ ਵਾੜਨੇ ਸਕੂਟਰੀ ਦੇਖ ਲਿਓ, ਦੇਖਿਓ ਮਾੜਾ ਜਿਹਾ ਡਰਾਈਵਰੀ ਚੈੱਕ ਕਰਿਓ। ਉਹ ਅੱਗੇ ਗੇਟ ਆ ਗਿਆ ਗੁਰੂ ਘਰ ਦਾ, ਦੇਖਿਓ ਮਾੜਾ ਜਿਹਾ ਅੰਦਰ ਕਰਦੇ ਸਕੂਟਰੀ ਦੇਖੀ ਚੱਲਿਓ ਤੁਸੀਂ ਕਾਰਨਾਮੇ ਦੇਖਿਓ ਕੀ ਹੁੰਦੇ ਨੇ। ਲੈ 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 ਲੈ।
ਆਓ ਚੱਲਾਂਗੇ,
ਹਾਂ ਇਹ ਤਾਂ ਮਿੱਟੀ ਆ ਇਹ ਤਾਂ।
ਆਉਂ ਰਸਤੇ 'ਚ ਜਾਵਾਂ ਬਾਬਾ। ਲੋ ਜੀ, ਆਪਾਂ ਗੁਰੂ ਘਰ ਪਹੁੰਚ ਗਏ ਹਾਂ ਅੱਜ ਸੰਗਰਾਂਦ ਸੀਗੀ ਮੱਥਾ ਟੇਕਣ ਵਾਸਤੇ। ਗੁਰੂ ਮਹਾਰਾਜ। ਪੈਸੇ ਦੇ ਦੇ।
ਧੰਨ ਗੁਰੂ ਨਾਨਕ ਦੇਵ, ਧੰਨ ਗੁਰੂ। ਕਿਆ ਨਹੀਂ ਚੁਭੇਗਾ?
ਇੱਥੋਂ ਆ ਰਿਹਾ ਥੋੜਾ ਜਿਹਾ ਲਾਈਟ ਵੇਟ ਦੀਆਂ ਨੇ।
ਲਾਈਟ ਵੇਟ ਹੈ।
ਹਮ। ਇਹਦੇ ਨਾਲ ਦਾ ਦਿਖਾ ਦੋ ਕੋਈ ਲਿਆ ਕੇ ਆ ਸਿੰਪਲ। ਹਾਂ, ਇਹਦੇ ਨਾਲ ਤਾਂ ਸੋਹਣਾ ਲੱਗਦੀ ਹੈ ਨਾ।
ਸਿੰਪਲ।
ਆਹ ਵੀ ਪੀਸ ਸੋਹਣਾ ਲੱਗਦਾ ਨਾ।
ਹਾਂ, ਹਨਾ।
ਹਮ।
ਤੇ ਬਹਿ ਜਾਓ ਤੁਸੀਂ। ਲੱਗਦਾ ਸੋਹਣਾ ਅੰਦਰ ਵੈਸੇ।
ਇਹ ਉਹਦੇ ਨਾਲ ਮਸ਼ੀਨ ਸਾਫ਼ ਕਰਨ ਵਾਲੀ ਰਹਿੰਦੀ ਆਪਣੇ ਵਿੱਚ, ਉਹ ਤੁਸੀਂ ਕੀਤੀ ਨਹੀਂ ਹੈਗੀ, ਹਨਾ?
ਹਾਂ ਯਾਰ, ਉਹ ਕਰਨੀ ਤੇ ਸਹੀ ਗੱਲ ਆ, ਉਹ ਕਰਨੀ ਪੈਣੀ ਆ ਦੰਦਰ।
ਉਹ ਵਿੱਚੋਂ ਉਵੇਂ ਲੱਗ ਜਾਂਦੇ ਮਸ਼ੀਨ ਉਹ ਕੱਢ ਕੇ ਉਹਦੇ ਨਾਲ ਨਾ, ਉਹ ਕੀ ਹੈ ਜਿਹੜਾ ਉਹ ਵਿੱਚੋਂ ਉਹਦੇ ਸਾਫ਼ ਕਰਨ ਵਾਲਾ ਵਾ, ਉਹਦੇ ਵਿੱਚ ਉਵੇਂ ਫਸੇ ਪਏ ਆ।
ਹਾਂ, ਵਾਸ਼ਿੰਗ ਮਸ਼ੀਨ। ਹਾਂ। ਹਾਂ, ਉਹ ਵਿੱਚੋਂ ਨਾ ਕੱਢ ਕੇ।
ਉਹ ਮੇਰੇ ਤੋਂ ਖੋਲ ਨਹੀਂ ਹੁੰਦਾ, ਕੱਢੀ ਤਾਂ ਮੈਂ ਵੀ ਆ, ਪਰ ਤੁਹਾਨੂੰ ਪਾਸਿਆਂ ਤੋਂ ਖੋਲ ਕੇ ਨਾ ਫੇਰ ਸਾਫ਼ ਕਰਨਾ ਪੈਣਾ ਵਾ।
ਹਾਂ, ਧਾਗੇ ਜਿਹੇ ਵਿੱਚ ਫਸ ਜਾਂਦੇ ਨੇ, ਫੰਬੀਆਂ ਜਿਹੀਆਂ।
ਧਾਗੇ ਫੰਬੇ ਜਿਹੇ ਉਹ ਫਿਰ ਮੁੜ ਕੇ ਉਵੇਂ ਹੀ ਆਈ ਜਾਂਦੇ ਆ। ਸਾਫ਼ ਕਰਨ ਵਾਲਾ ਮੈਂ ਤੁਹਾਨੂੰ ਕਿਹਾ ਸੀਗਾ ਦਿਨੇ ਅੱਜ ਸਾਫ਼ ਕਰ ਦੇ, ਤੁਸੀਂ ਕੀਤਾ ਹੀ ਨਹੀਂ ਹੈਗਾ ਗਾ।
ਹੂੰ। ਕਿਹਾ ਤਾਂ ਸੀਗਾ ਪਰ ਕੀਤਾ ਹੀ ਨਹੀਂ। ਹੂੰ, ਚਲੋ ਇਹ ਵੀ ਆਪਾਂ ਸੋਚ ਕੇ ਚੱਲਦੇ ਹਾਂ ਵੀ ਹੁਣ ਕਰਨਾ ਇਹ ਕੰਮ ਵੀ ਪੈਂਡਿੰਗ 'ਚ ਪਾ ਲਓ।
ਹਮ,
ਜ਼ਰੂਰੀ ਆ, ਨਹੀਂ ਗਾਹਾਂ ਗਾਹਾਂ ਉਹਦੇ ਵਿੱਚ ਫਸੀ ਜਾਂਦੀਆਂ ਨੇ ਫੰਬੀਆਂ ਜਿਹੀਆਂ ਹੋਣ ਨਾ, ਖੋਲ੍ਹ ਕੇ ਸਾਫ਼ ਹੁੰਦਾ।
ਹਮ,
ਹਾਂ, ਉਹ ਕਰਨੀ ਪੈਣੀ ਆ।
ਹਮ।
ਹੁਣ ਤਾਂ ਇਹਦਾ ਠੰਡੇ ਵਾਲੇ ਕੱਪੜੇ ਚੱਕ ਦੋ, ਹੁਣ ਤਾਂ ਗਰਮੀ ਜਿਹੀ ਆ ਗਈ।
ਠੰਡ ਵਾਲੇ ਪਹਿਲਾਂ ਮੈਂ ਚੱਕਦੇ ਸੀਗੇ ਸਾਰੇ ਠੰਡ ਵਾਲੇ ਕੱਪੜੇ, ਦੁਬਾਰਾ ਨਹੀਂ ਉਹ ਵੀ ਮੌਸਮ ਤੇ ਚੇਂਜ ਹੋ ਗਿਆ ਸੀਗਾ।
ਹਾਂ। ਆਹੋ, ਜਦ ਨੂੰ ਕੱਪੜੇ ਚੱਕਦੇ ਨੇ ਲੋਕ ਜਦ ਨੂੰ, ਹਾਂ, ਜਦ ਹੀ ਮੀਂਹ ਜਿਹਾ ਪੈ ਕੇ ਫੇਰ ਠੰਡ ਹੋ ਜਾਂਦੀ ਆ।
ਪਹਿਲਾਂ ਚੱਕਦੇ ਸੀਗੇ, ਹੁਣ ਦੁਬਾਰਾ ਮੌਸਮ ਬਦਲ ਲਿਆ। ਹਮ।
ਦੋ ਤਿੰਨ ਵਾਰ ਤਾਂ ਲੋਕਾਂ ਨੇ ਕੱਪੜੇ ਕੱਢ ਲਏ ਆਪਦੇ।
ਮੈਂ ਸਾਰੇ ਕੱਪੜੇ ਚੱਕਦੇ ਸੀਗੇ ਪਹਿਲਾਂ ਠੰਡ ਵਾਲੇ।
ਹਾਂ, ਗਰਮੀ ਜਿਹੀ ਦੇਖ ਕੇ ਚੱਕਦੇ ਨੇ ਲੋਕ ਆਪਣੇ ਵਾਂਗੂ, ਮੁੜ ਕੇ ਫੇਰ ਕੱਢ ਲੈਂਦੇ ਨੇ।
ਹਮ।
ਹੈਂ।
ਆਹ ਨਾ ਆਹ ਹੈਗੀ ਤਾਂ ਹਾਫ ਬਾਜੂ ਵਾਲੀ ਆਹ ਟੀ-ਸ਼ਰਟ ਤੇ ਹੈਗੀ ਹੈ ਮੋਟੇ ਜਿਹੇ ਕੱਪੜੇ ਚ ਆਹ ਤੁਹਾਡੀ।
ਹਾਂ। ਮੋਟੇ 'ਚ ਆ ਹੁਣ ਪੈਣ ਵਾਲੀ ਆ ਇਹ।
ਹਮ।
ਆ ਹੁਣ ਪੈਣ ਵਾਲੀ ਆ, ਗਾਹਾਂ ਜੂਨ ਜੁਲਾਈ ਥੋੜ੍ਹਾ ਪਊ ਇਹ।
ਹੁਣ ਕੱਲ ਤੋਂ ਕੋਟ ਪਾ ਕੇ ਜਾਣਾ?
ਨਹੀਂ, ਉਹ ਨਹੀਂ ਹੁਣ ਪਾਉਣਾ, ਬਸ ਰੱਖ ਦੋ ਹੁਣ ਜੈਕਟਾਂ ਜੂਕਟਾਂ ਸਾਰੀਆਂ।
ਹਾਂ। ਫਿਰ ਗਲਾ ਜਿਹਾ ਅੱਜ ਖਰਾਬ ਹੋ ਗਿਆ।
ਫੇਰ ਖਰਾਬ ਹੋ ਗਿਆ?
ਮੇਰਾ ਗਲਾ ਜਿਹਾ ਫੇਰ ਖਰਾਬ ਹੋ ਗਿਆ, ਮੈਨੂੰ ਤਾਂ ਲੱਗਦਾ ਨਹੀਂ ਐਤਕੀ ਮੈਂ ਸੈੱਟ ਹੋਊਗਾ।
ਤੂੰ ਦਵਾਈ ਵੀ ਲੈ ਲਈ ਆਪਣੀ ਜਿਹੜੀ ਖਰਾਬ ਹੋਈ ਆ। ਪਾਣੀ ਰੱਖ ਕੇ ਭੁੱਲ ਗਈ ਭਾਈ ਕੁੜੀ ਸਾਡੀ।
ਦੇਖੀ ਪਾਪਾ।
ਲੈ, ਪਾਣੀ ਰੱਖ ਕੇ ਭੁੱਲ ਗਈ ਭਾਈ ਕੁੜੀ ਸਾਡੀ ਕਿਚਨ 'ਚ। ਅਸੀਂ ਥੋੜਾ ਜਿਹਾ ਕੋਸਾ ਜਿਹਾ ਕਰਕੇ ਪਾਣੀ ਪੀਂਦੇ ਹੁੰਦੇ ਆ ਰੋਟੀ ਨਾਲ, ਤੇ ਮੈਡਮ ਸਾਡੇ ਗੈਸ ਤੇ ਰੱਖ ਕੇ ਮੁੜ ਕੇ ਆਪ ਉਧਰ ਜਾ ਕੇ ਤਿਆਂ ਲਾਉਣ ਲੱਗੇ ਕੱਪੜਿਆਂ ਦੀਆਂ। ਚੱਲ ਕੋਈ ਨਹੀਂ, ਹੁਣ ਜਿਹੜਾ ਕੋਈ ਹੋਣਾ ਸੀ ਹੋ ਗਿਆ।
ਪਾਣੀ ਪੀਤਾ ਵੀ ਜਾਂਦਾ ਵਾ ਨਾ।
ਹੂੰ।
ਗਰਮ ਹੋ ਗਈ ਨਾਲ, ਖਾਸਾ ਗਰਮ ਹੋ ਗਿਆ।
ਕੀ ਬਣਾਇਆ ਖਾਣ ਨੂੰ ਅੱਜ?
ਦੱਸਣਾ ਨਹੀਂ ਹੈ ਫਿਰ, ਜਦੋਂ ਖਾਣ ਲੱਗਾ ਵੀ ਉਹ ਦੱਸਾਂਗੇ, ਐ ਥੋੜੀ ਦੱਸਣਾ ਮੈਂ ਕੀ ਬਣਾਇਆ।
ਓ ਮਾਈ ਗॉड,
ਰਾਤ ਦੇ ਖਾਣੇ 'ਚ ਸਾਰਿਆਂ ਨੂੰ ਹੀ ਪਤਾ ਕੀ ਹੁੰਦਾ ਵਾ।
ਇਹ ਸਰਪ੍ਰਾਈਜ਼ ਸਰਪ੍ਰਾਈਜ਼ ਆ।
ਰੋਟੀ ਬਣਾਈ ਆ, ਨਾਲ ਥੋੜੇ ਜਿਹੇ ਰਾਈਸ ਬਣਾਏ।
ਹੂੰ। ਅੱਛਾ।
ਟਾਈਮ ਹੋ ਗਿਆ ਹੁਣ ਸ਼ਾਮ ਦਾ ਤੇ ਹਨੇਰਾ ਹੋ ਗਿਆ ਸੀਗਾ। ਹਮ। ਆਪਾਂ ਕਰ ਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਕਰਨ ਲੱਗੇ ਆ ਐਂਡ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ like, comment, share and subscribe ਕਰਨਾ ਨਾ ਭੁੱਲਿਓ।
ਨਾ ਭੁੱਲਣਾ। ਸਾਨੂੰ ਇੰਨਾ ਕੁ ਪਤਾ ਵੀ ਤੁਹਾਨੂੰ ਐ ਲੱਗਦਾ ਵਧੀਆ ਹੀ ਆ।
Okay, bye.
Bye.